ਦੁਨੀਆ ਦੇ ਵਿੱਚ ਇਦਾਂ ਲੱਗਦਾ ਕਿ ਸਾਰੇ ਪਾਸੇ ਜਿਹੜੀ ਆ ਤਰਥੱਲੀ ਮਚੀ ਹੋਈ ਆ। ਬੰਗਲਾਦੇਸ਼ ਦੇ ਵਿੱਚ ਦੇਖ ਲਓ, ਉੱਥੇ ਦੀ ਜਿਹੜੀ ਆ ਪ੍ਰਾਈਮ ਮਿਨਿਸਟਰ ਨੂੰ ਲੋਕਾਂ ਨੇ ਦੇਸ਼ ਛੱਡ ਕੇ ਭੱਜਣ ਦੇ ਲਈ ਮਜਬੂਰ ਕਰ ਦਿੱਤਾ। ਓਬਵੀਅਸਲੀ ਉਹਨਾਂ ਦੀਆਂ ਆਪਣੀਆਂ ਪਾਲਿਸੀਜ਼ ਦੇ ਚੱਲਦਿਆਂ ਵੀ ਇਹ ਸਾਰਾ ਕੁਝ ਹੋਇਆ ਤੇ ਜਿਹੜਾ ਉੱਥੇ ਅਨਰੈਸਟ ਆ, ਨੀਅਰਲੀ ਜਿਹੜਾ ਅਫੀਸ਼ੀਅਲ ਸੋਰਸਸ ਦੇ ਹਵਾਲੇ ਨਾਲ ਕਿਹਾ ਜਾ ਰਿਹਾ 300 ਜਾਂ 300 ਦੇ ਜ਼ਿਆਦਾ ਮੌਤਾਂ ਹੋ ਚੁੱਕੀਆਂ, 300 ਦੇ ਕਰੀਬ ਮੌਤਾਂ ਹੋ ਚੁੱਕੀਆਂ, ਜਦ ਕਿ ਜਿਹੜੇ ਅਨਅਫੀਸ਼ੀਅਲ ਜਿਹੜੇ ਆ ਸੋਰਸਸ ਨੇ ਉਹਨਾਂ ਦਾ ਤਾਂ ਇਹ ਕਹਿਣਾ ਕਿ 1000 ਤੱਕ ਮੌਤਾਂ ਹੋ ਚੁੱਕੀਆਂ। ਲੋਕੀ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਨੇ। ਜਿਹੜੇ ਬੰਗਲਾਦੇਸ਼ ਦੀ ਪ੍ਰਾਈਮ ਮਿਨਿਸਟਰ ਨੇ ਉਹ ਜਿਹੜਾ ਉੱਥੋਂ ਐਗਜ਼ਾਈਲ ਦੇ ਵਿੱਚ ਆ ਗਏ ਨੇ ਦੁਬਾਰਾ। ਇਹ ਦੂਸਰੀ ਵਾਰ ਹੋਇਆ ਜੀ ਉਹਨਾਂ ਦੇ ਨਾਲ ਇਸ ਤਰੀਕੇ ਨਾਲ, ਦੂਸਰੀ ਵਾਰ ਐਗਜ਼ਾਈਲ ਦੇ ਨਾਲ। ਜਿਹੜਾ ਇੱਕ ਤਾਂ ਮਿਡਲ ਈਸਟ ਦੇ ਵਿੱਚ ਜਿਹੜੀ ਕਨਫਲਿਕਟ ਦੀ ਸਿਚੁਏਸ਼ਨ ਆ ਉਹ ਬਹੁਤ ਜ਼ਿਆਦਾ ਗੰਭੀਰ ਹੈ। ਕਿਸੇ ਵੀ ਟਾਈਮ ਜਿਹੜਾ ਅਟੈਕ ਹੋਣ ਦੀਆਂ ਇਸ ਤਰੀਕੇ ਦੀਆਂ ਖਬਰਾਂ ਲਗਾਤਾਰ ਚੱਲ ਰਹੀਆਂ ਨੇ। ਕੱਲ ਵੀ ਜਿਹੜਾ ਸੋਰਸਸ ਦੇ ਹਵਾਲੇ ਨਾਲ ਅਲ ਜਜ਼ੀਰਾ ਨੇ ਰਿਪੋਰਟ ਕੀਤਾ ਸੀਗਾ ਕਿ ਜਿਹੜੇ ਐਂਟਨੀ ਬਲਿੰਕਨ ਨੇ ਉਹਨਾਂ ਨੇ ਜਿਹੜੇ G7 countries ਨੂੰ ਵੀ ਇਹ ਜਿਹੜਾ ਦੱਸਿਆ ਕਿ ਅਟੈਕ ਹੋਣ ਦੇ ਬਹੁਤ ਜ਼ਿਆਦਾ ਖਦਸ਼ੇ ਨੇ। ਤੇ ਵੈਸੇ ਵੀ ਜਿੰਨੀਆਂ ਵੀ ਇਹ ਵੈਸਟਰਨ ਕੰਟਰੀਜ਼ ਨੇ ਇਹਨਾਂ ਦੇ ਵੱਲੋਂ ਲਗਾਤਾਰ ਆਪਣੇ ਸਿਟੀਜ਼ਨਸ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਲੈਬਨਾਨ ਨੂੰ ਛੱਡ ਕੇ ਜਿਹੜਾ ਉੱਥੋਂ ਆ ਜਾਓ, ਤੁਸੀਂ ਆਪਣੇ ਆਪਣੇ ਮੁਲਕਾਂ ਦੇ ਵਿੱਚ ਵਾਪਸ ਆ ਜਾਓ। ਤੇ ਜੇਕਰ ਆਪਾਂ ਗੱਲ ਕਰੀਏ ਯੂਕੇ ਦੀ, ਤੇ ਯੂਕੇ ਦੇ ਵਿੱਚ ਵੀ ਹਾਲਾਤ ਜੀ ਬਹੁਤ ਜ਼ਿਆਦਾ ਜਿਹੜਾ ਗੰਭੀਰ ਨੇ। ਲਗਾਤਾਰ ਜਿਹੜਾ ਬੀਤੇ ਰੋਜ਼ ਸੋਮਵਾਰ ਵਾਲੇ ਦਿਨ ਵੀ ਜਿਹੜਾ, ਹਾਲਾਂਕਿ ਪਹਿਲਾਂ ਤਾਂ ਲੱਗਦਾ ਸੀਗਾ ਕਿ ਸ਼ਾਇਦ ਵੀਕਐਂਡ ਦੇ ਦੌਰਾਨ ਜਿਹੜਾ ਇਹ ਅਟੈਕਸ ਵਗੈਰਾ ਜਾਂ ਜਿਹੜੇ ਰਾਇਟਿੰਗ ਹੋ ਰਹੀ ਆ, ਦੰਗਾ ਫਸਾਦ ਹੋ ਰਿਹਾ, ਕਿ ਵੀਕਐਂਡ ਤੇ ਲੋਕੀ ਛੁੱਟੀ ਹੁੰਦੀ ਆ ਜਾਂ ਇੱਕ ਜਿਹੜਾ ਕਈ ਵਾਰ ਇੱਥੇ ਵੈਸੇ ਅਦਰਵਾਈਜ਼ ਮੌਸਮ ਜ਼ਿਆਦਾ ਮੀਂਹ ਵਾਲਾ ਰਹਿੰਦਾ, ਇਹਨਾਂ ਦਿਨਾਂ ਦੇ ਵਿੱਚ ਮੌਸਮ ਵੀ ਬਹੁਤ ਜ਼ਿਆਦਾ ਚੰਗਾ ਸੀ, ਲੋਕਾਂ ਦੇ ਬਾਹਰ ਨਿਕਲਣ ਵਾਲਾ ਸੀ, ਤੇ ਵੀ ਸ਼ਾਇਦ ਵੀਕਐਂਡ ਦੇ ਦੌਰਾਨ ਇਸ ਕਰਕੇ ਜ਼ਿਆਦਾ ਸੀ। ਪਰ ਸੋਮਵਾਰ ਵਾਲੇ ਦਿਨ ਵੀ ਜਿਹੜਾ ਖਾਸ ਕਰਕੇ ਪਲੇਮੌਥ ਦੇ ਵਿੱਚ ਜਿਹੜਾ ਪੁਲਿਸ ਦੇ ਨਾਲ ਇਹ ਜਿਹੜੇ ਦੰਗਾਕਾਰੀ ਇਹਨਾਂ ਦੀਆਂ ਝੜਪਾਂ ਹੋਈਆਂ। ਹੁਣ ਤੱਕ ਜਦੋਂ ਦੀ ਇਹ ਸਾਰੇ ਦੰਗਾ ਫਸਾਦ ਸ਼ੁਰੂ ਹੋਇਆ, ਦੱਸਿਆ ਜਾ ਰਿਹਾ ਕਿ ਨੀਅਰਲੀ 400 ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ। ਹਾਲਾਂਕਿ ਇੱਥੇ ਦਾ ਜਿਹੜਾ ਲੀਗਲ ਸਿਸਟਮ ਹੈ ਯੂਕੇ ਦਾ ਬਹੁਤ ਜ਼ਿਆਦਾ ਫਾਸਟ ਆ, ਆਲਰੇਡੀ ਇਹਨਾਂ ਦੇ ਮੁਕੱਦਮਿਆਂ ਨੂੰ ਪ੍ਰੋਸੈਸ ਕਰਕੇ ਤੇ ਇਹਨਾਂ ਨੂੰ ਜਿਹੜਾ ਸ਼ੁਰੂ ਹੋ ਗਿਆ ਸਾਰਾ ਕੁਝ, ਬਟ ਸਟਿਲ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਨੇ। ਤੇ ਇਹਦੇ ਵਿੱਚ ਜੀ ਇੱਕ ਤਾਂ ਸਭ ਤੋਂ ਜ਼ਰੂਰੀ ਗੱਲ ਹੈ, ਖਾਸ ਕਰਕੇ ਜਿਹੜੇ ਆਪਾਂ ਇੱਥੇ ਘੱਟ ਗਿਣਤੀ ਭਾਈਚਾਰੇ ਦੇ ਲੋਕ ਰਹਿੰਦੇ ਆ, ਏਸ਼ੀਅਨ ਬੈਕਗ੍ਰਾਉਂਡ ਵਾਲੇ ਜਾਂ ਜਿੰਨੇ ਵੀ ਮਾਈਨੋਰਟੀਜ਼ ਆ ਆਪਾਂ ਇੱਥੇ, ਇੱਕ ਤਾਂ ਵੈਸੇ ਵੀ ਆਪੋ ਆਪਣਾ ਖਿਆਲ ਰੱਖੋ, ਤੇ ਦੂਸਰਾ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਇਹ ਸੋਸ਼ਲ ਮੀਡੀਆ ਤੇ ਜੋ ਕੁਝ ਚੱਲ ਰਿਹਾ ਉਹਨਾਂ ਤੇ ਬਿਲਕੁਲ ਵੀ ਇੱਕਦਮ ਯਕੀਨ ਨਾ ਕਰੋ। ਕੋਸ਼ਿਸ਼ ਕਰੋ ਕਿ ਜਿੰਨੇ ਅਫੀਸ਼ੀਅਲ ਸੋਰਸਸ ਨੇ, BBC ਆ, ਸਕਾਈ ਨਿਊਜ਼ ਆ ਜਾਂ ਹੋਰ ਜਿੰਨੇ ਵੀ ਬਹੁਤ ਸਾਰੇ ਜਿਹੜੇ ਅਫੀਸ਼ੀਅਲ ਜਿਹੜੇ ਹੈਗੇ ਨੇ ਸੋਰਸਸ ਖਬਰਾਂ ਦੇ, ਜਿਹੜੇ ਕਿ ਸਹੀ ਨੰਬਰ ਤੁਹਾਡੇ ਕੋਲ ਸਹੀ ਜਾਣਕਾਰੀ ਪਹੁੰਚਾਉਂਦੇ ਨੇ, ਉਹਨਾਂ ਤੇ ਜਿਹੜਾ ਰਿਲਾਈ ਕਰੋ। ਬਾਕੀ ਤੁਹਾਡੇ ਆਪਣੇ ਆਪਣੇ ਏਰੀਆਜ਼ ਦੇ ਵਿੱਚ ਉੱਥੇ ਜਿਹੜਾ ਲੋਕਲ ਜਿਹੜੇ ਵੀ ਪੇਪਰ ਹੁੰਦੇ ਨੇ, ਮੋਸਟਲੀ ਤਕਰੀਬਨ ਯੂਕੇ ਦੇ ਵਿੱਚ I think ਕੋਈ ਸ਼ਹਿਰ ਹੋਊਗਾ ਜਿੱਥੇ ਨਹੀਂ, ਅਦਰਵਾਈਜ਼ ਹਰੇਕ ਸ਼ਹਿਰ ਦੇ ਵਿੱਚ ਉੱਥੇ ਆਪਣਾ ਲੋਕਲ ਪੇਪਰ ਹੁੰਦਾ, ਸੋ ਉਹਦੇ ਤੇ ਰਿਲਾਈ ਕਰੋ। ਆ ਜਿਹੜੇ ਬਹੁਤ ਸਾਰੇ ਫਾਰਵਰਡਡ ਮੈਸੇਜ ਘੁੰਮ ਰਹੇ ਨੇ ਜੀ, ਅੱਜ ਫਲਾਨੇ ਗਰੁੱਪ ਨੇ ਇੱਥੇ ਪਹੁੰਚਣਾ, ਅੱਜ ਉਹਨਾਂ ਨੇ ਇੱਥੇ ਪਹੁੰਚਣਾ, ਉਹਨਾਂ ਨੇ ਆਹ ਚੀਜ਼ਾਂ ਇੱਦਾਂ ਕੀਤੀਆਂ ਆ, ਸਾਡੇ ਖਿਲਾਫ ਆਹ ਕੀਤਾ ਜਾ ਰਿਹਾ। ਸਾਰਿਆਂ ਤੇ ਆਪਾਂ ਯਕੀਨ ਨਹੀਂ ਕਰ ਸਕਦੇ। ਸਾਨੂੰ ਕੋਈ ਪਤਾ ਨਹੀਂ ਉਹ ਕਿਸ ਤਰੀਕੇ ਨਾਲ ਜਿਹੜਾ ਉਹ ਕਿਹਨੇ ਕਿੱਥੋਂ ਜਨਰੇਟ ਕੀਤਾ, ਇਹਦੇ ਪਿੱਛੇ ਕੌਣ ਆ। ਸੋ ਸੋਸ਼ਲ ਮੀਡੀਆ ਤੇ ਤਾਂ ਵੈਸੇ ਵੀ ਆਪਾਂ ਗੱਲ ਕਰਦੇ ਨਾ, ਤੁਹਾਨੂੰ ਪਤਾ ਨਹੀਂ ਹੁੰਦਾ, ਕੋਈ ਵੀ ਬੰਦਾ ਬੈਠ ਕੇ ਕੁਝ ਵੀ ਬੋਲ ਕੇ ਪਾ ਸਕਦਾ ਤੇ ਉਹ ਜਦ ਤੱਕ ਲੋਕਾਂ ਦੇ ਵਿੱਚ ਚਲੇ ਜਾਂਦੀ ਆ ਕੋਈ। ਹਾਲਾਂਕਿ ਠੀਕ ਹੈ, ਜੇਕਰ ਤੁਸੀਂ ਕੋਈ ਗਲਤ ਜਾਣਕਾਰੀ ਪਾਓਗੇ, ਤੁਹਾਡੇ ਤੇ ਕਾਨੂੰਨ ਦੀ ਜਿਹੜੀ ਕਾਰਵਾਈ ਹੋਵੇਗੀ, ਪਰ ਉਹ ਕਈ ਵਾਰ ਹੋਰ ਨੂੰ ਸਮਾਂ ਲੱਗਦਾ। ਸੋ ਇਸ ਕਰਕੇ ਬਿਨਾਂ ਸੋਚੇ ਸਮਝੇ ਉਹਨਾਂ ਪੋਸਟਾਂ ਤੇ ਯਕੀਨ ਨਾ ਕਰੋ ਤੇ ਫਾਰਵਰਡ ਨਾ ਕਰੋ। ਬਹੁਤ ਸਾਰੀਆਂ ਪੋਸਟਾਂ ਮੈਂ ਦੇਖ ਰਿਹਾ ਕਿ ਇੱਥੇ ਫਾਰਵਰਡ ਕੀਤੀਆਂ ਜਾ ਰਹੀਆਂ ਜਾਂ ਜਿਹੜੇ ਮੈਸੇਜਸ ਆ ਖਾਸ ਕਰਕੇ WhatsApp ਦੇ ਉੱਤੇ ਜਿਹੜੇ ਆ ਫਾਰਵਰਡ ਕੀਤੇ ਜਾ ਰਹੇ ਆ। ਸੋ ਕੱਲ ਪਲੇਮਥ ਦੇ ਵਿੱਚ ਜਿਹੜੀ ਆ ਇੱਥੇ ਇਸ ਤਰੀਕੇ ਦੀਆਂ ਘਟਨਾਵਾਂ ਹੋਈਆਂ ਉੱਥੇ ਤੇ ਜਿਹੜਾ 6 ਲੋਕਾਂ ਦੀ ਗ੍ਰਿਫਤਾਰੀ ਹੋਈ ਆ ਪਲੇਮਥ ਦੇ ਵਿੱਚ। ਤੇ ਇਹਦੇ ਵਿੱਚ ਵੀ ਦੱਸਦੇ ਆ ਕਈ ਆਫੀਸਰ ਜਿਹੜੇ ਆ, BBC report ਕਰ ਰਿਹਾ ਕਿ ਕਈ ਆਫੀਸਰ ਨੂੰ ਹਲਕੀਆਂ ਜਿਹੜੀਆਂ ਸੱਟਾਂ ਲੱਗੀਆਂ ਇਸ ਹਿੰਸਾ ਦੇ ਵਿੱਚ। ਜਿਹੜਾ ਨਾਰਦਰਨ ਆਇਰਲੈਂਡ ਦੇ ਵਿੱਚ ਜਿਹੜਾ ਬਹੁਤ ਸਥਿਤੀ ਉੱਥੇ ਵੀ ਗੰਭੀਰ ਆ। ਨਾਰਦਰਨ ਜਿਹੜਾ ਆਇਰਲੈਂਡ ਆ, ਉਹਨਾਂ ਨੇ ਆਪਣੀ ਪਾਰਲੀਮੈਂਟ ਨੂੰ ਵੀ ਦੁਬਾਰਾ ਕਾਲ ਕਰ ਲਿਆ। ਇੱਥੇ ਇਹ ਛੁੱਟੀਆਂ ਚੱਲ ਰਹੀਆਂ ਨੇ ਗਰਮੀ ਦੀਆਂ ਤੇ UK ਦੇ ਜਿਹੜਾ ਹਾਊਸ ਆਫ ਕਾਮਨਸ ਆ ਉਹ ਵੀ ਜਿਹੜਾ ਆਫ ਆ, ਉਹ ਉੱਥੇ ਵੀ ਜਿਹੜਾ MPs ਨੇ ਉਹ ਵਾਪਸ ਆਪਣੇ ਕਹਿ ਲਓ ਕਿ ਜਿਹੜਾ ਹਲਕਿਆਂ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਪਰਤੇ ਹੋਏ ਨੇ। ਗੱਲ ਚੱਲ ਰਹੀ ਆ, ਕੱਲ ਨਾਈਜਲ ਫਰਾਜ ਹੋਣੀ ਜਿਹੜੇ ਰਿਫਾਰਮ ਪਾਰਟੀ ਦੇ ਨੇ ਤੇ ਹੋਰ ਵੀ ਜਿਹੜੇ ਕਈ MPs ਨੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਆ ਪਾਰਲੀਮੈਂਟ ਨੂੰ ਰੀਕਾਲ ਕਰੋ ਕਿ ਇਸ ਵਿਸ਼ੇ ਤੇ ਡਿਬੇਟ ਹੋਣੀ ਚਾਹੀਦੀ ਆ ਵੀ ਸਾਰੇ ਇਹ ਜਿਹੜਾ ਮਸਲਾ ਕਿਉਂ ਚੱਲ ਰਿਹਾ। ਪਰ ਇਹ ਹੈ ਕਿ ਜਿਹੜਾ ਨਾਰਦਰਨ ਆਇਰਲੈਂਡ ਦੇ ਵਿੱਚ ਉਹਨਾਂ ਨੇ ਜਿਹੜੀ ਆਪਣੀ ਉੱਥੇ ਦੀ ਹੈਗੀ ਆ ਲੋਕਲ ਜਿਹੜੀ ਉਹਨਾਂ ਦੀ ਅਸੈਂਬਲੀ ਆ, ਉਹ ਉਹਨਾਂ ਨੇ ਵਾਪਸ ਬੁਲਾ ਲਈ ਆ, ਕਿਉਂਕਿ ਉੱਥੇ ਵੀ ਬੀਤੀ ਰਾਤ ਵੀ ਉੱਥੇ ਵੀ ਜਿਹੜੀ ਆ ਦੁਬਾਰਾ ਜਿਹੜੀ ਕਾਫੀ ਜ਼ਿਆਦਾ ਹਿੰਸਾ ਹੋਈ ਆ। ਸਾਊਥ ਪੋਰਟ ਦੇ ਅੰਦਰ ਜਿੱਥੋਂ ਐਕਚੁਅਲੀ ਇਹ ਸ਼ੁਰੂਆਤ ਹੋਈ ਸਾਰੀ, ਜਿਹੜੀ ਉਹ ਤਿੰਨ ਜਿਹੜੀਆਂ ਪਿਆਰੀਆਂ ਮਾਸੂਮ ਬੱਚੀਆਂ ਜਿਨ੍ਹਾਂ ਦੀ ਮੌਤ ਹੁੰਦੀ ਆ, ਉੱਥੇ ਜਿਹੜੇ ਆ ਸੈਂਕੜੇ ਹੀ ਲੋਕ ਉੱਥੇ ਇਕੱਠੇ ਹੋਏ ਨੇ। ਉਹਨਾਂ ਦੇ ਜਿਹੜਾ ਉਹ ਪੀਸਫੁਲੀ ਇਕੱਠੇ ਹੋਏ ਨੇ। ਉਹਨਾਂ ਦੇ ਵੱਲੋਂ ਬਾਰ-ਬਾਰ ਇਹ ਸੰਦੇਸ਼ ਦਿੱਤਾ ਜਾ ਰਿਹਾ ਕਿ ਸਾਡੀਆਂ ਬੱਚੀਆਂ ਦੇ ਨਾਮ ਤੇ ਇਹ ਦੰਗਾ ਫਸਾਦ ਨਾ ਕਰੋ, ਉਹਨਾਂ ਦੇ ਵੀ ਇਹਨਾਂ ਨੂੰ ਬੁਨਿਆਦ ਬਣਾ ਕੇ, ਕਿਉਂਕਿ ਬਿਲਕੁਲ ਝੂਠ ਤੇ ਆਧਾਰਿਤ ਸੀਗਾ ਪਹਿਲਾਂ, ਕਿਉਂਕਿ ਆਪਾਂ ਆਲਰੇਡੀ ਪਿਛਲੀ ਗੱਲਬਾਤ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰ ਚੁੱਕੇ ਹਾਂ ਕਿ ਸਾਊਥਪੋਰਟ ਦੇ ਵਿੱਚ ਕੀ ਹੋਇਆ ਸੀਗਾ ਤੇ ਉਹਨੂੰ ਕਿੱਦਾਂ ਬੁਨਿਆਦ ਬਣਾ ਕੇ ਗਲਤ ਜਿਹੜਾ ਉਹਦੇ ਬਾਬਤ ਜਿਹੜੀਆਂ ਜਾਣਕਾਰੀਆਂ ਫੈਲਾਈਆਂ ਗਈਆਂ। ਸਟਾਰਮਰ ਨੇ, ਯੂਕੇ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਜਿਹੜਾ ਕਾਫੀ ਸਖਤ ਸਟੈਂਡ ਅਪਣਾਇਆ। ਇਹ ਜਿਹੜੇ ਪ੍ਰਦਰਸ਼ਨ ਕਰ ਰਹੇ ਨੇ, ਦੰਗਾ ਫਸਾਦ ਕਰ ਰਹੇ ਨੇ, ਵਾਇਲੈਂਸ ਕਰ ਰਹੇ ਨੇ, ਉਹਨਾਂ ਨੇ ਇਹ ਜਿਹੜਾ ਵੀ ਇਹਨਾਂ ਨੂੰ ਫਾਰ ਰਾਈਟ ਥਗਸ ਕਿਹਾ ਕਿ ਇਹ ਜਿਹੜੇ ਆ ਚੋਰੀ ਚਕਾਰੀ ਕਰਨ ਵਾਲੇ, ਲੁੱਟਮਾਰ ਕਰਨ ਵਾਲੇ ਜਿਹੜੇ ਫਾਰ ਰਾਈਟ ਵਿਚਾਰਧਾਰਾ ਨਾਲ ਜੁੜੇ ਹੋਏ ਲੋਕ ਆ। ਦੱਸਿਆ ਵੀ ਜਾ ਰਿਹਾ ਵੀ ਕਈ ਜਗ੍ਹਾ ਤੇ ਕੋਈ ਨਾਜ਼ੀ ਸਲੂਟ ਦੇ ਰਿਹਾ ਕੋਈ, ਇਸ ਤਰੀਕੇ ਦੀਆਂ ਗੱਲਾਂ ਵੀ ਲਗਾਤਾਰ ਜਿਹੜੀਆਂ ਸਾਹਮਣੇ ਆ ਰਹੀਆਂ। ਸੋ ਜਿਵੇਂ ਆਪਾਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਸੀ ਨਾ ਕਿ ਸੋਸ਼ਲ ਮੀਡੀਆ ਦੇ ਉੱਤੇ ਕਈ ਵਾਰ ਜਿਹੜੀਆਂ ਬਹੁਤ ਸਾਰੀਆਂ ਅਫਵਾਹਾਂ ਵੀ ਫੈਲਾਈਆਂ ਜਾਂਦੀਆਂ, ਲੋਕੀ ਜਾਣੇ ਅਣਜਾਣੇ ਦੇ ਵਿੱਚ ਜਿਹੜਾ ਕਈ ਮੈਸੇਜਸ ਬਿਨਾਂ ਵੇਖੇ ਫਾਰਵਰਡ ਕਰ ਦਿੰਦੇ ਆ। ਤੇ ਉਹਨਾਂ ਦੇ ਹੁਣ ਆਹ ਦੇਖੋ, ਇੱਕ BBC ਦੀ ਰਿਪੋਰਟ ਆ, ਇਹਦੇ ਵਿੱਚ ਇਹ ਦੱਸ ਰਹੇ ਨੇ ਕਿ ਕੱਲ ਕੀ ਹੋਇਆ ਕਿ ਬਰਮਿੰਘਮ ਦੇ ਅੰਦਰ ਜਿਹੜਾ ਇਸ ਤਰੀਕੇ ਦੀਆਂ ਫਾਲਸ ਰਿਪੋਰਟਾਂ, ਝੂਠੀਆਂ ਰਿਪੋਰਟਾਂ ਸੀਗੀਆਂ ਕਿ ਫਾਰ ਰਾਈਟ ਜਿਹੜੇ ਆ ਪ੍ਰੋਟੈਸਟਰਸ ਆ, ਉਹਨਾਂ ਨੇ ਜਿਹੜਾ ਪਲਾਨ ਕੀਤਾ ਮਾਰਚ ਕਰਨ ਦਾ, ਕਿ ਇਹ ਜਿਹੜੇ ਪ੍ਰਦਰਸ਼ਨ ਕਰ ਰਹੇ ਨੇ ਨਾ, ਜਿਨ੍ਹਾਂ ਨੂੰ ਫਾਰ ਰਾਈਟ ਪ੍ਰੋਟੈਸਟਰਸ ਕਿਹਾ ਜਾ ਰਿਹਾ, ਵੀ ਇਹਨਾਂ ਦੇ ਵੱਲੋਂ ਜਿਹੜਾ ਮਾਰਚ ਕਰਨ ਦੀ ਯੋਜਨਾ ਆ। ਤੇ BBC ਦੇ ਮੁਤਾਬਕ ਇਹ ਝੂਠੀਆਂ ਰਿਪੋਰਟਾਂ ਸੀਗੀਆਂ, ਪਰ ਇਹਨਾਂ ਦੇ ਚੱਲਦਿਆਂ ਸੈਂਕੜੇ ਹੀ ਲੋਕ ਜਿਹੜੇ ਆ ਉਹ ਬਰਮਿੰਘਮ ਦਾ ਜਿਹੜਾ ਬਾਰਡਰਸਲੀ ਗ੍ਰੀਨ ਏਰੀਆ ਆ, ਇੱਥੇ ਇਕੱਠੇ ਹੁੰਦੇ ਆ। ਤੇ BBC ਇਹ ਰਿਪੋਰਟ ਕਰ ਰਿਹਾ ਕਿ ਇਸ ਇਕੱਠ ਦੇ ਵਿੱਚੋਂ ਕੁਝ ਲੋਕ ਜਿਹੜੇ ਆ, ਕੁਝ ਜਿਹੜੇ ਆ ਮੁਸਲਿਮ ਯੂਥ ਆ, ਉਹ ਜਿਹੜਾ ਅਲੱਗ ਹੋ ਕੇ ਉਹ ਉਹਨਾਂ ਦੇ ਵੱਲੋਂ ਕਈ ਵਾਹਨਾਂ ਨੂੰ ਜਿਹੜਾ ਅਟੈਕ ਕੀਤਾ ਗਿਆ, ਇੱਕ ਪੱਬ ਦੇ ਉੱਤੇ ਅਟੈਕ ਕੀਤਾ ਗਿਆ। ਇਹ ਜਿਹੜਾ ਗਰੁੱਪ ਆਫ ਮੁਸਲਿਮ ਯੂਥ ਜਿਹੜੇ ਪ੍ਰਦਰਸ਼ਨਕਾਰੀ ਸੀਗੇ, ਇਹਨਾਂ ਨੇ ਜਿਹੜੇ ਆ ਮਾਸਕ ਪਹਿਨੇ ਹੋਏ ਸੀਗੇ ਤੇ ਇਹਨਾਂ ਨੇ ਹਥਿਆਰ ਵੀ ਇਹਨਾਂ ਦੇ ਕੋਲ ਸੀਗੇ। ਹੁਣ ਇਹ ਜਿਵੇਂ ਅੱਜ ਮੈਂ ਸਵੇਰੇ ਜੇਮਸ ਓਬਰਾਇਨ, ਇੱਕ ਬਹੁਤ ਵੱਡਾ ਨਾਮ ਹੈ ਜਿਹੜਾ ਯੂਕੇ ਦੇ ਵਿੱਚ ਜਾਂ ਇੰਗਲਿਸ਼ ਮੀਡੀਆ ਦੇ ਵਿੱਚ, ਉਹ ਬਹੁਤ ਸਹੀ ਕਹਿ ਰਿਹਾ ਸੀਗਾ ਵੀ ਇਸ ਜਿਹੜਾ ਇਵੈਂਟ ਨੂੰ ਬੁਨਿਆਦ ਬਣਾ ਕੇ ਹੁਣ ਲੋਕੀ ਜਿਹੜਾ ਇਹਨਾਂ ਨੂੰ ਬਰਾਬਰਤਾ ਦੇਣ ਦੀ ਕੋਸ਼ਿਸ਼ ਕਰਨਗੇ ਕਿ ਜੇਕਰ ਉਧਰੋਂ ਭੰਨ ਤੋੜ ਹੋ ਰਹੀ ਹੈ ਤੇ ਦੂਜੇ ਪਾਸੇ ਤੋਂ ਵੀ ਹੋ ਰਹੀ ਹੈ। ਸੋ ਕਈ ਵਾਰ ਜਿਹੜਾ ਤੁਸੀਂ ਬਿਨਾਂ ਸੋਚੇ ਸਮਝੇ ਆਪਾਂ ਕਈ ਵਾਰ ਜਿਹੜਾ ਮੈਸੇਜ ਫਾਰਵਰਡ ਕਰ ਦਿੰਦੇ ਆ, ਉਹਦਾ ਸਾਨੂੰ ਇਸ ਤਰੀਕੇ ਦੀਆਂ ਵੀ ਗੱਲਾਂ ਹੋ ਜਾਂਦੀਆਂ। ਸੋ ਬਹੁਤ ਜਿਹੜਾ ਸਾਰੇ ਜਾਣੇ ਆਪੋ ਆਪਣਾ ਜਿਹੜਾ ਖਿਆਲ ਰੱਖੋ। ਨਾਰਦਰਨ ਆਇਰਲੈਂਡ ਦੀ ਵੀ ਆਪਾਂ ਗੱਲ ਕੀਤੀ ਆ ਤਾਂ ਉੱਥੇ ਵੀ ਜੀ ਬੈਲਫਾਸਟ ਦੇ ਵਿੱਚ ਇੱਕ ਹੁਣੇ ਤਾਜ਼ਾ ਰਿਪੋਰਟ ਹੈ ਕਿ ਇੱਕ ਆਦਮੀ ਜੋ ਕਿ ਆਪਣੀ ਉਮਰ ਦੇ 50ਵਿਆਂ ਦੇ ਵਿੱਚ ਹੈ, ਉਹ ਕਾਫੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਤੇ ਪੁਲਿਸ ਇਸ ਹਮਲੇ ਨੂੰ ਰੇਸ਼ੀਅਲੀ ਮੋਟੀਵੇਟਡ ਜਿਹੜਾ ਹੇਟ ਅਟੈਕ ਜਿਹੜਾ ਟਰੀਟ ਕਰ ਰਹੀ ਆ। ਸੋ ਆਪੋ ਆਪਣਾ ਤੇ ਆਪਣੇ ਆਲੇ ਦੁਆਲੇ ਦਾ ਬਹੁਤ ਬਹੁਤ ਖਿਆਲ ਰੱਖੋ। ਆਪਣੀ ਕੋਸ਼ਿਸ਼ ਹੈ ਕਿ ਜੋ ਵੀ ਜਿਹੜਾ ਸਹੀ ਜਾਣਕਾਰੀਆਂ ਹੋਈਆਂ ਤੁਹਾਡੇ ਤੱਕ ਆਪਣੇ ਇਸ YouTube ਤੇ TikTok ਦੇ ਪਲੇਟਫਾਰਮ ਦੇ ਜ਼ਰੀਏ ਪਹੁੰਚਾਉਂਦੇ ਰਵਾਂਗੇ। ਸੋ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।